ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਸਰ ਸੁਣ ਰਹੇ ਹਨ, ਸਮੁੱਚਾ ਖਾਲਸਾ ਪੰਥ ਦੇ ਵੀ ਸੱਜਣ, ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਅਮਰਦਾਸ ਐਡਵਾਂਸ ਬੰਨ੍ਹ ਜਿਹੜਾ ਹਲੇ ਤੱਕ ਬਚਿਆ ਹੋਇਆ ਸੀਗਾ, ਉਹ ਇਸ ਵੇਲੇ ਬਿਲਕੁਲ ਦਰਿਆ ਦੀ ਮਾਰ ਦੇ ਵਿੱਚ ਹੈ। ਆ ਤੁਸੀਂ ਵੇਖ ਰਹੇ ਹੋ, ਬਿਲਕੁਲ ਦਰਿਆ ਜਿਹੜਾ ਉਹਦੀ ਢਾਬ ਆ, ਉਹ ਬੰਨ੍ਹ ਦੇ ਪੈਰਾਂ ਤੱਕ ਆ ਗਈ ਹੈ। ਕਰੇਟ ਲਾ ਰਹੇ ਆ, ਕਰੇਟ ਵੀ ਡਿੱਗ ਰਹੇ ਹਨ। ਕਿ ਸਾਨੂੰ ਇਸ ਸਮੇਂ ਆਪ ਸਾਰਿਆਂ ਦੇ ਮਦਦ ਦੀ ਬਹੁਤ ਵੱਡੀ ਲੋੜ ਹੈ। ਸਾਨੂੰ ਇੱਥੇ ਭਰੇ ਹੋਏ ਬੋਰਿਆਂ ਦੀ ਲੋੜ ਹੈ, ਸੰਗਤ ਦੀ ਲੋੜ ਹੈ, ਜਿਹੜੇ ਬੋਰੇ ਕਰੇਟਾਂ ਵਿੱਚ ਆਪਾਂ ਸਾਰੇ ਸੁੱਟ ਸਕੀਏ। ਇਹ ਬੰਨ੍ਹ ਦੇ ਨਾਲ 4500 ਕਿੱਲਾ ਦੂਜੇ ਬੰਨੇ ਫਸਲਾਂ ਬਚੀਆਂ ਹੋਈਆਂ ਸਨ। ਜੇਕਰ ਇਹ ਬੰਨ੍ਹ ਰੁੜ੍ਹ ਜਾਂਦਾ ਹੈ ਦਰਿਆ ਦੇ ਵਹਿਣ 'ਚ, ਤਾਂ ਬਹੁਤ ਵੱਡਾ ਫਸਲਾਂ ਦਾ ਨੁਕਸਾਨ ਹੋਣਾ ਹੈ। ਕੋਈ ਛੋਟੀ ਛੋਟੀ ਕਿਸਾਨੀ ਹੈ, 2-2, 3-3 ਕਿੱਲਿਆਂ ਵਾਲੇ ਜਿਨ੍ਹਾਂ ਦੀਆਂ ਇੱਧਰ ਫਸਲਾਂ ਹਨ। ਇਹ ਇਸ ਕਰਕੇ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਭਰੇ ਹੋਏ ਬੋਰੇ, ਮਿੱਟੀ ਜਾਂ ਹੋਰ ਸੰਗਤ ਜਿਹੜੀ ਕਰੇਟਾਂ ਦੇ ਵਿੱਚ ਆਪਾਂ ਬੋਰੇ ਸੁੱਟ ਸਕੀਏ। ਸਾਨੂੰ ਬੋਰੇ ਭਰਨ ਵਾਲੀ ਵਲੰਟੀਅਰ ਵੀਰ ਸਾਰਿਆਂ ਦੀ ਬੜੀ ਮਦਦ ਦੀ ਲੋੜ ਹੈ।
ਇੱਕ ਵਾਰੀ ਤਰੀਕ ਵੀ ਮੈਂਸ਼ਨ ਕਰ ਦਿਓ।
ਆਓ, ਇਹ ਥਾਂ ਜਿਹੜਾ ਜਿੱਥੇ ਆਪਾਂ ਖੜੇ ਆ, ਇਹ ਬਿਲਕੁਲ ਗੋਇੰਦਵਾਲ ਸਾਹਿਬ ਸਾਹਮਣੇ ਦਿਸ ਰਿਹਾ ਹੈ। ਇੱਥੋਂ ਜਿਹੜਾ ਕਟੜਾ ਐਕਸਪ੍ਰੈਸ ਵੇ ਹੈ, ਜਿੱਥੋਂ ਕੁ ਪੁਲ ਸ਼ੁਰੂ ਹੁੰਦਾ ਹੈ, ਉਸ ਰਾਹੀਂ ਵੀ ਆਇਆ ਜਾ ਸਕਦਾ ਹੈ, ਵਾਇਆ ਤਲਵੰਡੀ ਚੌਧਰੀਆਂ ਜਾਂ ਮੰਗੂਪੁਰ ਪਿੰਡ। ਇਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਥਾਂ ਪੈਂਦਾ ਹੈ। ਇੱਥੋਂ ਜਾਂ ਗੋਇੰਦਵਾਲ ਸਾਹਿਬ ਵਾਲੇ ਪੁਲ ਵੱਲੋਂ ਵੀ ਆਇਆ ਜਾ ਸਕਦਾ ਹੈ। ਇਹ ਸੰਪਰਕ ਕਰਨਾ ਹੋਵੇ ਤਾਂ ਸਾਡਾ ਨੰਬਰ ਹੈ 94171 88041। ਮੇਰੇ ਸਾਥੀ ਦਾ
ਅੱਜ 9501521749। ਤੇ ਆਪ ਸਭ ਦੇਖ ਸਕਦੇ ਹੋ ਕਿ ਪਿੱਛੇ ਜਿਹੜਾ ਦਰਿਆ ਦਾ ਵਹਿਣ ਆ, ਉਹ ਬਿਲਕੁਲ ਬੰਨ੍ਹ ਦੇ ਨਾਲ ਆ ਗਿਆ ਜੀ। ਸੋ ਕਿਰਪਾ ਕਰਕੇ ਸਾਰੇ ਬੇਨਤੀ, ਸਾਰੇ ਭੈਣ ਭਰਾਵਾਂ ਨੂੰ, ਸੰਪਰਦਾਵਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਸਾਡੀ ਆਣ ਕੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।